ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਸੀਐਮ ਭਗਵੰਤ ਮਾਨ ਕਰਨਲ ਦੇ ਮਾਮਲੇ ਦੇ ਵਿੱਚ ਬਹੁਤ ਵੱਡਾ ਇੱਕ ਯੋਗਦਾਨ ਪਾਤਾ। ਕਹਿਣ ਦਾ ਮਤਲਬ ਉਹਨਾਂ ਦੇ ਪਰਿਵਾਰ ਦੇ ਨਾਲ ਖੜ ਚੁੱਕੇ। ਉਹਨਾਂ ਨੂੰ ਇੱਕ ਇਨਸਾਫ ਦਿਵਾਉਣ ਦੇ ਵਾਸਤੇ ਉਹਨਾਂ ਨੇ ਕਿਹਾ ਵੀ ਇਕੱਤੀ ਮਾਰਚ ਦਾ ਬਾਰਾਂ ਵਜੇ ਦਾ ਸਮਾਂ ਦੇਤਾ। ਕਿਹਾ ਗਿਆ ਵੀ ਤੁਸੀਂ ਇਹ ਧਰਨਾ ਹੁਣ ਨਾ ਰੱਖੋ, ਤਾਂ ਮੈਂ ਤੁਹਾਨੂੰ ਇਨਸਾਫ ਦਿਵਾਉਣ ਵਾਸਤੇ ਹਾਜ਼ਰ ਹਾਂ। ਤੇ ਜੋ ਬਾਰਾਂ ਤਰੀਕ ਦਾ ਸਮਾਂ ਰੱਖ ਦਿੱਤਾ ਗਿਆ। ਕਰਨਲ ਮਾਮਲੇ ਜੋ ਉਹਨਾਂ ਦੀ ਪਤਨੀ ਦੇ ਨਾਲ, ਉਹਨਾਂ ਦੇ ਪਰਿਵਾਰ ਨਾਲ ਜੋ ਸੀਐਮ ਭਗਵੰਤ ਮਾਨ ਖੜ ਗਏ, ਉਹਨਾਂ ਦਾ ਕਹਿਣਾ ਹੁਣ ਬਹੁਤ ਵੱਡਾ ਇੱਕ ਬਿਆਨ ਆਇਆ ਸਾਹਮਣੇ। ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ, ਤਾਂ ਉਹਨਾਂ ਨੂੰ ਕਿਹਾ ਗਿਆ ਵੀ ਤੁਹਾਨੂੰ ਪੂਰਾ ਪੂਰਾ ਇਨਸਾਫ ਮਿਲੂ, ਜੋ ਬਣਦੀ ਕਾਰਵਾਈ ਉਹ ਵੀ ਹੋਣੀ ਆ। ਤਾਂ ਇਹ ਗੌਰਵ ਜਾਦਵ ਡੀਜੀਪੀ, ਉਹਨਾਂ ਦਾ ਵੀ ਬਿਆਨ ਆਇਆ ਸਾਹਮਣੇ ਵੀ ਜੋ ਇਹ ਕਹਿਣਗੇ ਪਰਿਵਾਰ ਦੇ ਅਸੀਂ ਨਾਲ ਖੜੇ ਆ, ਬਣਦੀ ਕਾਰਵਾਈ ਅਸੀਂ ਕਰਾਂਗੇ ਐਸਐਸਪੀ ਨਾਨਕ ਸਿੰਘ ਤੇ ਜਿਹੜੇ ਜਿੰਨੇ ਵੀ ਉਹ ਚਾਰੇ ਜਿੰਨੇ ਪੁਲਿਸ ਵਾਲਿਆਂ ਦਾ ਨਾਮ ਦੱਸਿਆ ਗਿਆ, ਕਿਉਂਕਿ ਬਾਰਾਂ ਤੇਰਾਂ ਦੱਸਿਆ ਗਿਆ, ਇਹ ਬਾਰਾਂ ਬਾਰਾਂ ਜਣੇ ਸੀ ਤੇ ਜਿਹਦੇ ਜਿਹਦੇ ਇਹ ਵਿੱਚ ਨਾਮ ਆਇਆਗਾ, ਤਾਂ ਉਹਨਾਂ ਦੇ ਜੋ ਉਹ ਪਰਿਵਾਰ ਨਾਮ ਲੈਣਗੇ, ਤਾਂ ਉਹਨਾਂ ਦੀ ਜਿਵੇਂ ਇਹਨਾਂ ਨੇ ਕਿਹਾ ਵੀ ਅਸੀਂ ਸੀਬੀਆਈ ਜਾਂਚ ਕਰਾਉਣਾ ਚਾਹੁੰਦੇ ਹਾਂ, ਤਾਂ ਉਹ ਸੀਐਮ ਭਗਵੰਤ ਮਾਨ ਨੇ ਇੱਕ ਸਮਾਂ ਦਿੱਤਾ ਬਾਰਾਂ ਵਜੇ ਦਾ। ਉਹਦੇ ਵਿੱਚ ਹੁਣ ਦੇਖਣਾ ਇਹ ਬਣਦਾ ਵੀ ਇਹ ਪਰਿਵਾਰ ਨੂੰ ਇਨਸਾਫ ਮਿਲਦਾ ਜਾਂ ਨਹੀਂ ਮਿਲਦਾ, ਕਿਉਂਕਿ ਉਸ ਧਰਨੇ ਦੇ ਵਿੱਚ ਇਹ ਵੀ ਕਿਹਾ ਗਿਆ ਵੀ ਅਗਰ ਇਨਸਾਫ ਨਾ ਮਿਲਿਆ, ਵੀ ਜੇ ਸੀਐਮ ਭਗਵੰਤ ਮਾਨ ਨੇ ਵੀ ਕੁਛ ਨਾ ਕੀਤਾ, ਤਾਂ ਅਸੀਂ ਫਿਰ ਤੋਂ ਇਹ ਧਰਨਾ ਜਾਰੀ ਰੱਖਾਂਗੇ, ਫਿਰ ਤੋਂ ਲੜਨ ਵਾਸਤੇ ਅਸੀਂ ਤਿਆਰ ਹਾਂ। ਕਿਉਂਕਿ ਇਹ ਲੰਬੇ ਸਮੇਂ ਤੋਂ ਜਿਵੇਂ ਇਹ ਤੇਰਾਂ ਤਰੀਕ ਦੀ ਇਹ ਘਟਨਾ ਤੇ ਅੱਜ ਚੌਵੀ ਤਰੀਕ ਹੋ ਗਈ, ਕਿਉਂਕਿ ਲੰਬਾ ਸਮਾਂ, ਕਿਉਂਕਿ ਉਹਨਾਂ ਨੇ ਪਹਿਲਾਂ ਸੁਣਵਾਈ ਨਹੀਂ ਕੀਤੀ। ਤੇ ਇੱਕ ਨਾਲ ਨਾਲ ਖਬਰ ਹੋਰ ਵਾਇਰਲ ਹੋ ਰਹੀ ਆ, ਜਿਹੜਾ ਇੱਕ ਪੁਲਿਸ ਵਾਲਾ ਉਹਦੇ ਪਰਿਵਾਰ ਨਾਲ ਵੀ ਧੱਕਾ ਹੋਇਆ। ਖੁਦ ਇੱਕ ਪੁਲਿਸ ਵਾਲਾ ਰੋ ਰੋ ਕੇ ਕਹਿ ਰਿਹਾ, ਤੁਸੀਂ ਸ਼ਾਇਦ ਖਬਰ ਉਹ ਸੁਣੀ ਲਈ ਹੋਊ, ਉਹਦੀ ਜਿਹੜੀ ਨੂੰਹ ਸੀ ਉਹਦੇ ਢਿੱਡ ਦੇ ਵਿੱਚ ਲੱਤਾਂ ਮਾਰੀਆਂ। ਜਿਹੜੀ ਇਹ ਪੁਲਿਸ ਦਾ ਕੰਮ ਆ, ਜਿਹੜਾ ਕਹਿੰਦਾ ਵੀ ਮੈਨੂੰ ਇੱਕ ਨੌਕਰੀ ਤੋਂ ਲਾਹ ਦੇਣ ਦਾ ਇੱਕ ਧਮਕੀ ਦਿੰਦਾਗਾ ਕੋਈ ਡੀਜੀਪੀ ਆ ਉਹ ਵੀ। ਕਹਿਣ ਦਾ ਮਤਲਬ ਮੈਨੂੰ ਧਮਕੀਆਂ ਮਿਲਦੀਆਂ। ਖੁਦ ਜਦੋਂ ਪੁਲਿਸ ਵਾਲੇ ਸੁਰੱਖਿਅਤ ਨਹੀਂ, ਆਪਾਂ ਕਿੱਥੋਂ ਸੁਰੱਖਿਅਤ ਹੋਵਾਂਗੇ? ਉਹ ਤੁਸੀਂ ਖਬਰ ਸੁਣੀ ਲਈ ਹੋਊਗੀ, ਕਿਉਂਕਿ ਘੰਟੇ ਦੀ ਉਹ ਖਬਰ ਆ ਵਾਇਰਲ ਹੋ ਰਹੀ ਹੈ ਜੋ, ਤਾਂ ਉਹ ਰੋ ਰੋ ਕੇ ਉਹ ਪੁਲਿਸ ਵਾਲਾ ਵੀ ਕਹਿ ਰਿਹਾ, ਕਿਉਂਕਿ ਇਹ ਸਰਕਾਰ 'ਚ ਸੀਐਮ ਭਗਵੰਤ ਮਾਨ ਨੂੰ ਚਾਰੇ ਪਾਸੋਂ ਫਟਮੂਹੀ ਮਿਲਦੀ ਆ। ਹੁਣ ਦੇਖਣਾ ਇਹ ਬਣਦਾ ਸੀਐਮ ਭਗਵੰਤ ਮਾਨ ਨਾਲ ਖੜ ਗਏ ਉਹਨਾਂ ਦੇ ਪਰਿਵਾਰ ਦੇ, ਕਿਹਾ ਗਿਆ ਵੀ ਅਸੀਂ ਤੁਹਾਨੂੰ ਪੂਰਾ ਪੂਰਾ ਇਨਸਾਫ ਦਿਵਾਵਾਂਗੇ। ਤੇ ਜਿਹੜਾ ਡੀਜੀਪੀ ਗੌਰਵ ਆ ਪੰਜਾਬ ਦਾ, ਤਾਂ ਉਹਨਾਂ ਨੇ ਵੀ ਕਿਹਾ ਗਿਆ ਵੀ ਅਸੀਂ ਤੁਹਾਡੇ ਨਾਲ ਖੜੇ ਆ ਜਾਂ ਬਣਦੀ ਕਾਰਵਾਈ ਕਰਨ ਨੂੰ ਤਿਆਰ ਆ। ਤਾਂ ਹੁਣ ਦੇਖਣਾ ਇਹ ਬਣਦਾ ਬਾਈ, ਕਿਉਂਕਿ ਜਿਹੜਾ ਇਹ ਕਰਨਲ ਮਾਮਲੇ ਵਿੱਚ ਇਹਨਾਂ ਦੀ ਕੁੱਟਮਾਰ ਹੋਈ ਸੀ, ਤਾਂ ਜਿਹੜੇ ਸਾਡਾ ਆਰਮੀ, ਸਾਡੇ ਆਰਮੀ ਦੇ ਨੌਜਵਾਨ, ਸਾਡੇ ਸਾਰੇ ਪੰਜਾਬ ਦੇ ਵਿੱਚ ਜਿੰਨੇ ਵੀ ਸਾਡੇ ਨਿਊਜ਼ ਵਾਲੇ ਆ, ਸਾਰੇ ਉਹਨਾਂ ਦੇ ਹੱਕ ਦੇ ਵਿੱਚ ਆ। ਤੇ ਜਿਹੜਾ ਉਹਨਾਂ ਦਾ ਐਸਐਸਪੀ ਸੋ ਨਾਨਕ ਸਿੰਘ ਆ, ਉਹਨਾਂ ਦੇ ਪਰਿਵਾਰ ਨੇ ਵੀ ਇੱਕ ਦੋ ਅਪੀਲਾਂ ਕੀਤੀਆਂ ਸੀ ਵੀ ਸਾਡੇ ਹੱਕ 'ਚ ਕੋਈ ਨਹੀਂ, ਕਿਉਂਕਿ ਉਹਨਾਂ ਦਾ ਕੰਮ ਹੀ ਇਹੋ ਜਿਹਾ ਇਹ ਜਿਹਾ ਕੀਤਾ ਉਹਨਾਂ ਨੇ, ਉਹਨਾਂ ਦੇ ਹੱਕ 'ਚ ਖੜੂਗਾ ਵੀ ਕੌਣ?
ਜੇ ਹੁਣ ਗੱਲ ਕਰੀਏ ਸਾਡੇ ਆਰਮੀ ਨੌਜਵਾਨਾਂ ਦੀ, ਤਾਂ ਉਹ ਤਾਂ ਅਸੀਂ ਉਹਨਾਂ ਦੇ ਕਰਕੇ ਸੁਰੱਖਿਅਤ ਆ। ਜਿਹੜਾ ਇਹ ਧੱਕਾ ਹੋਇਆ ਬਹੁਤ ਮੰਦਭਾਗਾ, ਜੋ ਇਹ ਖਬਰ ਮੰਦਭਾਗੀ। ਤਾਂ ਜਿਹੜੀ ਇਹ ਹੁਣ ਚੇਤਾਵਨੀ ਇਧਰੋਂ ਸਿੱਧੀ ਜੋ ਧਰਨੇ ਤੋਂ ਸਿੱਧਾ ਉਹਨਾਂ ਨੂੰ ਕਿਹਾ ਗਿਆ ਵੀ ਜਿਹੜਾ ਸੀਐਮ ਭਗਵੰਤ ਮਾਨ ਨੇ ਇੱਕ ਸਮਾਂ ਦਿੱਤਾ ਇਕੱਤੀ ਮਾਰਚ ਨੂੰ ਬਾਰਾਂ ਵਜੇ ਦਾ, ਅਗਰ ਇਨਸਾਫ ਮਿਲਦਾ ਠੀਕ ਆ। ਤਾਂ ਜਿਹੜੇ ਉਹ ਕਿਸਾਨ ਜਥੇਬੰਦੀਆਂ ਜੋ ਵੀ ਉੱਥੇ ਪਹੁੰਚੇ ਆ, ਜੋ ਵੀ ਸਾਡੇ ਮਜ਼ਦੂਰ ਕਿਸਾਨ ਤੇ ਜੋ ਆਸ-ਪਾਸ ਪਿੰਡਾਂ ਦੇ ਵਿੱਚੋਂ ਇਹ ਧਰਨਾ ਜਾਰੀ ਰੱਖਿਆ, ਤਾਂ ਉਹਨਾਂ ਵੱਲੋਂ ਕਿਹਾ ਗਿਆ, ਸਾਰੇ ਜਥੇਬੰਦੀਆਂ ਜਿੰਨੀਆਂ ਵੀ ਪਹੁੰਚੀਆਂ ਉੱਥੇ, ਕਿਹਾ ਗਿਆ ਵੀ ਇਹ ਪਰਿਵਾਰ ਨੂੰ ਅਗਰ ਇਨਸਾਫ ਨਾ ਮਿਲਿਆ ਅਸੀਂ ਫਿਰ ਤੋਂ ਧਰਨਾ ਜਾਰੀ ਰੱਖਾਂਗੇ। ਕਹਿਣ ਦਾ ਮਤਲਬ ਹੁਣ ਦੇਖਣਾ ਇਹ ਬਣਦਾ ਸੀਐਮ ਭਗਵੰਤ ਮਾਨ ਨਾਲ ਖੜਨਗੇ ਜਾਂ ਨਹੀਂ। ਤਾਂ ਹੁਣ ਜੀ ਬਾਕੀ ਆਪਾਂ ਤੁਹਾਡੇ ਨਾਲ ਜਦੋਂ ਕੋਈ ਤੁਰੰਤ ਖਬਰ ਆਊ ਤੁਰੰਤ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੇ ਪ੍ਰਤੀ ਆਪਣੀ ਚੈਨਲ ਆਪਣਾ ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।